ਹਰ ਮੁੱਦਾ, ਹਰ ਖਬਰ ਨਿਰਪੱਖ ਤਰੀਕੇ ਨਾਲ ਤੱਕ ਪਹੁੰਚਣ ਦੀ ਕੋਸ਼ਿਸ਼ ਵਿੱਚ ਤੁਸੀਂ ਵੀ ਦੇਵੋ ਸਾਡਾ ਸਾਥ। ਤਾਂ ਹੁਣੇ ਲਾਈਕ ਕਰੋ ਸਾਡਾ Facebook page, subscribe ਕਰੋ YouTube ਤੇ ਅਤੇ ਫੋਲੋ ਕਰੋ ਇੰਸਟਾ ਅਤੇ ਟਵਿੱਟਰ ਤੇ। Nirpakh Post, Khabar Di Nirpakh Awaj। Visit ਕਰੋ www.nirpakhpost.com।
ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ Nirpakh Post ਦੇ ਉੱਪਰ ਸਾਡਾ ਖਾਸ ਲਾਈਵ ਪ੍ਰੋਗਰਾਮ ਨਿਰਪੱਖ ਟਾਕ, ਖਬਰਾਂ ਦੀ ਨਿਰਪੱਖ ਆਵਾਜ਼ ਲੈ ਕੇ ਅਸੀਂ ਹਾਜ਼ਰ ਹਾਂ। ਅਗਰ ਬੀਤੇ ਦਿਨ ਦੀ ਗੱਲ ਕਰੀਏ ਤਾਂ ਕੱਲ ਜੋ ਕਿਸਾਨ ਜਥੇਬੰਦੀਆਂ ਤੇ ਕੇਂਦਰ ਵਿਚਕਾਰ ਜੋ ਮੀਟਿੰਗ ਹੋਈ, ਉਹ ਬੇਨਤੀਜਾ ਰਹੀ, ਬੇਸਿੱਟਾ ਰਹੀ। ਤਾਂ ਅੰਦਾਜ਼ੀ ਹੈ ਕਿ ਇਸ ਦੇ ਵਿੱਚ 35 ਕਿਸਾਨ ਜਥੇਬੰਦੀਆਂ ਦੇ ਜੋ ਆਗੂ ਨੇ, ਉਹ ਇਸ ਵਿੱਚ ਸ਼ਾਮਿਲ ਹੋਏ। 4.5 ਘੰਟੇ ਜੋ ਮੀਟਿੰਗ ਚੱਲੀ, ਪਰ 4.5 ਘੰਟੇ ਦੀ ਇਸ ਮੀਟਿੰਗ ਦੇ ਬਾਵਜੂਦ ਇਸ ਪੂਰੀ ਮੀਟਿੰਗ ਵਿੱਚੋਂ ਕੁਝ ਵੀ ਜੋ ਸਹੀ ਨਹੀਂ ਨਿਕਲ ਕੇ ਆਇਆ, ਬੇਸਿੱਟਾ ਰਹੀ ਹੈ। ਤੇ ਇਸ ਦੀ ਅਗਵਾਈ ਜੋ ਹੈ ਤੋਮਰ, ਗੋਇਲ ਅਤੇ ਸੋਮ ਪ੍ਰਕਾਸ਼ ਵੱਲੋਂ ਕੀਤੀ ਗਈ। ਤਾਂ ਅੰਦਾਜ਼ੀ ਹੈ ਕਿ ਹਾਲਾਂਕਿ ਜੋ ਖੇਤੀਬਾੜੀ ਮੰਤਰੀ ਨੇ ਤੋਮਰ, ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਜੋ ਮੀਟਿੰਗ ਹੈ ਸੰਤੋਖਜਨਕ ਰਹੀ ਹੈ, ਪਰ ਕਿਸਾਨਾਂ ਦਾ ਸਾਫ਼ ਕਹਿਣਾ ਹੈ ਕਿ ਜੋ ਹੈ ਕੁਝ ਖਾਸ ਨਿਕਲ ਕੇ ਨਹੀਂ ਆਇਆ। ਤੇ ਇਸੇ ਦੇ ਬਾਬਤ ਹੁਣ ਜੋ ਹੈ ਕੱਲ ਯਾਨੀ ਕਿ 3 ਦਸੰਬਰ ਨੂੰ ਮੁੜ ਤੋਂ ਜੋ ਹੈ ਕਿਸਾਨ ਜਥੇਬੰਦੀਆਂ ਅਤੇ ਕੇਂਦਰ ਵਿਚਕਾਰ ਇਹ ਮੀਟਿੰਗ ਹੋਏਗੀ ਤੇ ਉਸ ਦੇ ਵਿੱਚ ਉਹਨਾਂ ਨੂੰ, ਕਿਸਾਨ ਜਥੇਬੰਦੀਆਂ ਨੂੰ ਕਿਹਾ ਗਿਆ ਹੈ ਕਿ ਜੋ ਕਾਨੂੰਨਾਂ ਦੇ ਵਿੱਚ ਤੁਹਾਨੂੰ ਜਿੱਥੇ ਕਿਤੇ ਲੱਗਦਾ ਹੈ ਕਿ ਕੀ ਕਮੀ ਹੈ ਜਾਂ ਕਿੱਥੇ ਸੁਧਾਰ ਕੀਤਾ ਜਾਵੇ, ਉਸ ਦੇ ਉੱਪਰ ਤੁਸੀਂ ਜੋ ਹੈ ਰਿਪੋਰਟ ਬਣਾ ਕੇ ਸਾਨੂੰ ਦਿਵੋ ਤਾਂ ਕਿ ਅਸੀਂ ਉਸ ਦੇ ਉੱਪਰ ਕੰਮ ਕਰ ਸਕੀਏ। ਪਰ ਕਿਤੇ ਨਾ ਕਿਤੇ ਇਹ ਵੀ ਗੱਲ ਸਾਹਮਣੇ ਆਈ ਕਿ ਕੇਂਦਰ ਵੱਲੋਂ ਕਿਸਾਨ ਜਥੇਬੰਦੀਆਂ ਨੂੰ 5 ਮੈਂਬਰੀ ਕਮੇਟੀ ਬਣਾਉਣ ਦੀ ਗੱਲ ਕਹੀ ਗਈ। ਉਹਨਾਂ ਵੱਲੋਂ ਸੀ ਕਿ 5 ਮੈਂਬਰ ਆਪਣੇ ਤੁਸੀਂ ਪੂਰੀ ਕਿਸਾਨ ਜਥੇਬੰਦੀਆਂ ਵਿੱਚੋਂ 5 ਮੈਂਬਰ ਚੁਣ ਕੇ ਇੱਕ ਕਮੇਟੀ ਬਣਾ ਲਓ ਤਾਂ ਕਿ ਉਸ ਦੇ ਨਾਲ ਗੱਲਬਾਤ ਕੀਤੀ ਜਾ ਸਕੇ। ਪਰ ਕਿਸਾਨ ਜਥੇਬੰਦੀਆਂ ਨੇ ਸਾਫ਼ ਤੌਰ ਤੇ ਮਨਾ ਕਰ ਦਿੱਤਾ ਕਿ ਕੋਈ 5 ਮੈਂਬਰੀ ਕਮੇਟੀ ਨਹੀਂ ਬਣਾਈ ਜਾਏਗੀ। ਜਿੰਨੇ ਵੀ ਕਿਸਾਨ ਜਥੇਬੰਦੀਆਂ ਪਹੁੰਚੀਆਂ ਹੋਈਆਂ ਹਨ, ਉਹਨਾਂ ਸਾਰੇ ਆਗੂ ਹੀ ਉੱਥੇ ਪਹੁੰਚਣਗੇ, ਉਸ ਗੱਲਬਾਤ ਦੇ ਵਿੱਚ ਬੈਠਣਗੇ ਤਾਂ ਕਿ ਸਭ ਨੂੰ ਕਲੀਅਰ ਹੋ ਸਕੇ ਕਿ ਕੇਂਦਰ ਵੱਲੋਂ ਹੁਣ ਕੀ ਕਹਿਣਾ ਹੈ ਕਿਸਾਨ ਜਥੇਬੰਦੀਆਂ ਨੂੰ। ਤੁਹਾਨੂੰ ਦੱਸ ਦਈਏ ਕਿ ਬਾਰ-ਬਾਰ ਜੋ ਹੈ ਕੇਂਦਰ ਵੱਲੋਂ ਲਾਰਾ ਇੱਕ ਲਗਾਇਆ ਜਾਂਦਾ ਹੈ, ਕਿਉਂਕਿ ਕੱਲ ਦੀ ਜਿਹੜੀ ਮੀਟਿੰਗ ਸੀ ਉਸ ਦੇ ਵਿੱਚ ਕਿਤੇ ਨਾ ਕਿਤੇ ਇਹ ਕਿਆਸ ਅਰਾਈਆਂ ਜ਼ਰੂਰ ਸਨ ਕਿ ਅਮਿਤ ਸ਼ਾਹ ਜਾਂ ਰਾਜਨਾਥ ਸਿੰਘ ਵੀ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਹੋਣਗੇ, ਇਸ ਮੀਟਿੰਗ ਦੀ ਅਗਵਾਈ ਕਰਨਗੇ, ਪਰ ਉਹ ਕਿਤੇ ਵੀ ਇਸ ਮੀਟਿੰਗ ਵਿੱਚ ਨਜ਼ਰ ਨਹੀਂ ਆਏ। ਸੋ ਹੁਣ ਕੱਲ ਦੀ ਮੀਟਿੰਗ ਜੋ 3 ਦਸੰਬਰ ਨੂੰ ਮੁੜ ਤੋਂ ਰੱਖੀ ਗਈ ਹੈ ਮੀਟਿੰਗ ਕਿਸਾਨ ਜਥੇਬੰਦੀਆਂ ਤੇ ਕੇਂਦਰ ਦੇ ਵਿਚਾਲੇ, ਉਸ ਨੂੰ ਲੈ ਕੇ ਅੱਜ ਦੇ ਦਿਨ ਜੋ ਹੈ ਟਿਕਰੀ ਬਾਰਡਰ ਤੇ ਕਿਸਾਨ ਜਥੇਬੰਦੀਆਂ ਆਪਸ ਵਿੱਚ ਵਿਚਾਰ ਵਟਾਂਦਰਾ ਕਰਨਗੀਆਂ, ਮੀਟਿੰਗ ਕਰਨਗੀਆਂ ਤੇ ਜੋ ਹੈ ਤੱਥ ਉਲੀਕੇ ਜਾਣਗੇ ਕਿ ਕਿਹੜੇ-ਕਿਹੜੇ ਤੱਥ ਅਸੀਂ ਜੋ ਹੈ ਕੱਲ ਹੁਣ ਜੋ 3 ਦਸੰਬਰ ਨੂੰ ਮੀਟਿੰਗ ਹੋਣ ਜਾ ਰਹੀ ਹੈ ਉਹਦੇ ਵਿੱਚ ਪੇਸ਼ ਕੀਤੇ ਜਾਣਗੇ। ਪਰ ਨਾਲ ਦੀ ਨਾਲ ਇਹ ਗੱਲ ਜ਼ਰੂਰ ਹੈ ਕਿ ਕਿਤੇ ਨਾ ਕਿਤੇ ਕੇਂਦਰ ਵੀ ਆਪਣੀ ਤਿਆਰੀ ਵਿੱਚ ਰਹੇਗਾ ਜ਼ਰੂਰ। ਤੇ ਅੱਜ ਜੋ ਹੈ ਜ਼ਰੂਰ ਖਬਰਾਂ ਵਿੱਚ ਆ ਰਿਹਾ ਹੈ ਕਿ ਕੇਂਦਰ ਦੇ ਜੋ ਮੰਤਰੀ ਨੇ, ਇਹਨਾਂ ਵੱਲੋਂ ਵੀ ਮੀਟਿੰਗ ਕੀਤੀ ਜਾਵੇਗੀ ਕੱਲ ਦੀ ਮੀਟਿੰਗ ਦੀ ਤਿਆਰੀ ਦੇ ਲਈ। ਸੋ ਮੀਟਿੰਗਾਂ ਦਾ ਦੌਰ ਜੋ ਹੈ ਸ਼ੁਰੂ ਹੋ ਚੁੱਕਿਆ ਹੈ ਤੇ ਇਹ ਗੱਲ ਤੁਹਾਨੂੰ ਦੱਸ ਦਈਏ ਕਿ ਹੁਣ ਜੋ ਕਿਸਾਨ ਜਥੇਬੰਦੀਆਂ ਨੇ, ਉਹਨਾਂ ਨੇ ਆਪਣਾ ਜੋ ਬਿਲਕੁਲ ਸਪਸ਼ਟ ਕੀਤਾ ਹੋਇਆ ਹੈ ਤਰਕ ਕਿ ਅਸੀਂ ਜਦੋਂ ਤੱਕ ਇਹ ਬਿੱਲ ਵਾਪਸ ਨਹੀਂ ਲਿਆ ਜਾਂਦਾ ਹੈ, ਜਦੋਂ ਤੱਕ ਕਿਸਾਨ ਦੇ ਹਿੱਤਾਂ ਦੀ ਗੱਲ ਨਹੀਂ ਕੀਤੀ ਜਾਂਦੀ ਹੈ, ਉਦੋਂ ਤੱਕ ਅਸੀਂ ਇਸ ਸੜਕਾਂ ਤੋਂ ਆਪਣਾ ਧਰਨਾ ਬਿਲਕੁਲ ਵੀ ਨਹੀਂ ਚੱਕਾਂਗੇ। ਇਸੇ ਤਰੀਕੇ ਨਾਲ ਰੋਸ ਪ੍ਰਦਰਸ਼ਨ, ਸ਼ਾਂਤਮਈ ਢੰਗ ਨਾਲ ਰੋਸ ਪ੍ਰਦਰਸ਼ਨ ਜੋ ਹੈ ਜਾਰੀ ਰਹੇਗਾ। ਸੋ ਵਾਕਈ ਬੜੀ ਹਿੰਮਤ ਵਾਲੀ ਗੱਲ ਅਸੀਂ ਕਿਸਾਨਾਂ ਲਈ, ਕਿਸਾਨ ਜਥੇਬੰਦੀਆਂ ਦੀ ਮੰਨ ਸਕਦੇ ਹਾਂ। ਇੰਨੀ ਠੰਡ ਦੇ ਵਿੱਚ, ਇਸ ਤਰ੍ਹਾਂ ਦੇ ਮੌਸਮ ਦੇ ਵਿੱਚ ਜੋ ਸੜਕਾਂ ਦੇ ਉੱਪਰ ਡਟੇ ਹੋਏ ਨੇ ਕਿਸਾਨ, ਪੰਜਾਬ ਦੇ ਨੌਜਵਾਨ ਵੀ ਉੱਥੇ ਲਗਾਤਾਰ ਪਹੁੰਚ ਕਰ ਰਹੇ ਨੇ। ਤੇ ਤੁਸੀਂ ਆਪਣੇ ਵਿਚਾਰ ਵੀ ਇਸ ਪ੍ਰੋਗਰਾਮ ਦੇ ਜ਼ਰੀਏ ਸਾਡੇ ਨਾਲ ਅਤੇ ਹੋਰ ਦਰਸ਼ਕਾਂ ਨਾਲ ਸਾਂਝੇ ਕਰ ਸਕਦੇ ਹੋ। ਸਕਰੀਨ ਦੇ ਉੱਪਰ ਜੋ ਨੰਬਰ ਹੈ ਉਹ ਵੀ ਡਿਸਪਲੇ ਹੋ ਰਿਹਾ ਹੈ, ਤੁਸੀਂ ਇਸ ਦੇ ਉੱਪਰ ਕਾਲ ਕਰਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰ ਸਕਦੇ ਹੋ, ਕਿਉਂਕਿ ਹੁਣ ਕਿਤੇ ਨਾ ਕਿਤੇ ਕਾਫੀ ਜਥੇਬੰਦੀਆਂ ਹੋਰ ਵੀ ਜੋ ਹੈ ਨਾਲ ਜੁੜਦੀਆਂ ਜਾ ਰਹੀਆਂ ਨੇ। ਲਗਾਤਾਰ ਪੰਜਾਬ ਦੇ ਲੋਕ ਵੀ ਆਪਣੀ ਆਵਾਜ਼ ਚੱਕ ਰਹੇ ਨੇ ਕਿ ਕਿਸਾਨਾਂ ਨਾਲ ਵਾਕਈ ਗਲਤ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਹੁਣ ਇਹ ਪੰਜਾਬ ਔਰ ਹਰਿਆਣਾ ਦੇ ਵਿੱਚ ਹੁਣ ਲਾਗੂ ਕੀਤਾ ਗਿਆ ਹੈ ਜਿਹੜਾ ਬਿੱਲ, ਬਾਕੀ ਜੋ ਸਟੇਟਸ ਹੈ ਉੱਥੇ ਆਲਰੇਡੀ ਇਹ ਚੀਜ਼ਾਂ ਚੱਲ ਹੀ ਰਹੀਆਂ ਸਨ। ਤੇ ਜਦ ਕਿ ਇਹਨਾਂ ਬਿੱਲਾਂ ਨੂੰ ਲੈ ਕੇ ਗੱਲ ਕਹੀ ਜਾਂਦੀ ਹੈ ਕਿ ਕਿਸਾਨ ਦੀ ਆਮਦਨ ਵਧੇਗੀ, ਕਿਸਾਨ ਦਾ ਜੋ ਆਰਥਿਕ ਚੱਕਰ ਹੈ ਉਹ ਮਜ਼ਬੂਤ ਹੋਵੇਗਾ, ਜੋ ਕਿਸਾਨ ਦੀ ਜੀਵਨ ਸ਼ੈਲੀ ਹੈ ਉਸ ਵਿੱਚ ਕਿਤੇ ਨਾ ਕਿਤੇ ਸੁਧਾਰ ਕੀਤਾ ਜਾ ਸਕੇਗਾ। ਪਰ ਅਗਰ ਅਸੀਂ ਗੱਲ ਕਰੀਏ, ਅਗਰ ਇਹ ਇੰਨਾ ਹੀ ਚੰਗਾ ਬਿੱਲ ਹੈ, ਇੰਨੇ ਹੀ ਵਧੀਆ ਕਾਨੂੰਨ ਹੈ ਇਹ, ਤਾਂ ਆਖਿਰ ਜਿੱਥੇ ਪਹਿਲਾਂ ਅਗਰ ਬਿਹਾਰ ਦੀ ਗੱਲ ਕਰ ਲਈਏ, ਬਿਹਾਰ ਵਿੱਚ ਤਕਰੀਬਨ 14 ਸਾਲ ਤੋਂ ਹੀ ਜੋ ਹੈ ਇਹ ਨਵੇਂ ਕਾਨੂੰਨ, ਜੋ ਪੰਜਾਬ ਹਰਿਆਣਾ ਵਿੱਚ ਨਵੇਂ ਕਾਨੂੰਨ ਹਨ, ਉਹ ਉੱਥੇ ਪਹਿਲਾਂ 14 ਸਾਲ ਪਹਿਲਾਂ ਤੋਂ ਸ਼ੁਰੂ ਹੋ ਚੁੱਕੇ ਹਨ। ਤੇ ਪਰ ਫਿਰ ਵੀ ਇਸ ਦੇ ਬਾਵਜੂਦ ਅਸੀਂ ਬਿਹਾਰ ਦੇ ਕਿਸਾਨ ਦੀ ਹਾਲਤ ਦੇਖ ਚੁੱਕੇ ਹਾਂ ਕਿ ਕਿਸਾਨ ਜੋ ਬਿਹਾਰ ਦਾ ਹੈ ਹੁਣ ਕਿਸਾਨੀ ਛੱਡ ਕੇ ਹੋਰ ਸਟੇਟਸ ਵਿੱਚ ਪਲਾਇਨ ਕਰਦਾ ਹੈ, ਉੱਥੇ ਮਜ਼ਦੂਰੀ ਕਰਦਾ ਹੈ। ਅਗਰ ਇੰਨਾ ਹੀ ਵਧੀਆ, ਇੰਨਾ ਹੀ ਮਜ਼ਬੂਤ ਹੁੰਦਾ ਹੈ ਕਾਨੂੰਨ, ਤਾਂ ਹੁਣ ਤੱਕ ਇੰਨੇ ਸਾਲਾਂ ਵਿੱਚ ਬਿਹਾਰ ਦੇ ਕਿਸਾਨਾਂ ਦੀ ਹਾਲਤ ਵੀ ਸੁਧਰ ਚੁੱਕੀ ਹੁੰਦੀ ਤੇ ਉਹ ਬਾਕੀ ਰਾਜਾਂ ਵਿੱਚ ਆ ਕੇ ਮਜ਼ਦੂਰੀ ਕਰਨ ਦੀ ਥਾਂ ਆਪਣੇ ਬਿਹਾਰ ਦੇ ਵਿੱਚ ਹੀ ਕਿਸਾਨੀ ਕਰਕੇ, ਖੇਤੀਬਾੜੀ ਕਰਕੇ ਚੰਗੀ ਕਮਾਈ ਕਰ ਸਕਦੇ ਸਨ, ਚੰਗੀ ਆਮਦਨ ਜੋ ਹੈ ਲੈ ਸਕਦੇ ਸਨ ਤੇ ਆਪਣਾ ਜੋ ਹੈ ਰੁਜ਼ਗਾਰ ਵਧੀਆ ਚਲਾ ਸਕਦੇ ਸਨ। ਤੇ ਜੋ ਉੱਥੇ MSP ਦੀ ਹੀ ਦਿੱਕਤ ਕਰਕੇ ਜੋ ਬਿਹਾਰ ਦਾ ਕਿਸਾਨ ਹੈ ਹਰਿਆਣਾ ਔਰ ਪੰਜਾਬ ਵਿੱਚ ਆ ਕੇ ਆਪਣੀ ਫਸਲਾਂ ਵੇਚਦਾ ਹੈ। ਪਹਿਲੇ ਕਾਲਰ ਜੁੜ ਗਏ ਹਨ ਜੀ ਸਾਡੇ ਨਾਲ। ਹੈਲੋ, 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 ਆਵਾਜ਼ ਜੋ ਹੈ ਸਾਡੇ ਤੱਕ ਨਹੀਂ ਪਹੁੰਚ ਪਾ ਰਹੀ। ਅਸੀਂ ਜ਼ਰੂਰ ਚਾਹਾਂਗੇ ਕਿ ਸਾਡੇ ਨਾਲ ਫਿਰ ਤੋਂ ਜੋ ਹੈ ਰਾਬਤਾ ਕਾਇਮ ਕਰ ਸਕਣ, ਕਿਉਂਕਿ ਕਈ ਵਾਰੀ ਕੋਈ ਟੈਕਨੀਕਲ ਪ੍ਰੋਬਲਮ ਵੀ ਹੋ ਜਾਂਦੀ ਹੈ। ਜਿਵੇਂ ਕਿ ਮੈਂ ਗੱਲ ਕਰ ਰਹੀ ਸੀ ਕਿ ਅਸੀਂ ਅਗਰ ਗੱਲ ਕਰਦੇ ਹਾਂ ਕਿ ਇਸ ਬਿੱਲ ਨੂੰ ਲੈ ਕੇ, ਕਿਉਂਕਿ ਬਿਹਾਰ ਦੇ ਕਿਸਾਨਾਂ ਦੀ ਅਗਰ ਮੈਂ ਗੱਲ ਕਰ ਰਹੀ ਹਾਂ ਤਾਂ ਬਿਹਾਰ ਦਾ ਕਿਸਾਨ, ਬਿਹਾਰ ਦੇ ਲੋਕ ਇਸੇ ਕਰਕੇ ਮਜ਼ਦੂਰੀਆਂ ਕਰ ਰਹੇ ਨੇ ਅੱਜ ਪੰਜਾਬ ਔਰ ਹਰਿਆਣਾ ਜਾਂ ਹੋਰ ਸਟੇਟਸ ਵਿੱਚ ਵੀ ਜਾਂਦੇ ਨੇ, ਕਿਉਂਕਿ ਅਗਰ ਤੁਸੀਂ ਉਹਨਾਂ ਨਾਲ ਵੀ ਗੱਲ ਕਰਕੇ ਦੇਖੋ ਬਿਹਾਰ ਦੇ ਕਿਸਾਨਾਂ ਵਿੱਚ, ਉਹ ਵੀ ਇਹੀ ਕਹਿੰਦੇ ਨੇ ਹਮੇਸ਼ਾ ਕਿ ਕਿਉਂਕਿ ਇੰਨੀ ਚੀਜ਼ਾਂ ਦੀ ਸਮਝ ਨਹੀਂ ਹੁੰਦੀ ਕਈ ਵਾਰੀ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਬਹੁਤੇ ਅਗਰ ਪੜ੍ਹੇ ਲਿਖੇ ਨਹੀਂ ਹੁੰਦੇ ਤਾਂ ਜੋ ਅਗਰ ਧੱਕੇ ਨਾਲ ਇਹ ਬਿੱਲ ਉਹਨਾਂ ਦੇ ਉੱਪਰ ਥੋਪੇ ਜਾਣਗੇ ਤਾਂ ਨਹੀਂ ਕਈ ਵਾਰ ਪਤਾ ਚੱਲਦਾ। ਪਰ ਹੁਣ ਪੰਜਾਬ ਦਾ ਜਿਹੜਾ ਕਿਸਾਨ ਹੈ ਅਵੇਅਰ ਹੈ, ਜਾਗਰੂਕ ਹੈ, ਉਹ ਆਪਣੀ ਆਵਾਜ਼ ਚੱਕ ਰਹੇ ਨੇ ਕਿ ਅਸੀਂ ਇਸ ਤਰੀਕੇ ਨਾਲ ਧੱਕੇ ਵਾਲੇ ਕਾਨੂੰਨ ਜੋ ਹੈ ਐਕਸੈਪਟ ਨਹੀਂ ਕਰਾਂਗੇ। ਤੇ ਇਸੇ ਨੂੰ ਲੈ ਕੇ ਜੋ ਹੈ ਹੁਣ ਕਿਤੇ ਨਾ ਕਿਤੇ ਕੇਂਦਰ ਸਰਕਾਰ ਵੀ ਬੌਖਲਾ ਗਈ ਹੈ ਕਿ ਉਹਨਾਂ ਨੂੰ ਵੀ ਹੈਰਾਨੀ ਜ਼ਰੂਰ ਹੋ ਰਹੀ ਹੋਏਗੀ ਕਿ ਆਖਿਰ ਉਹਨਾਂ ਨੇ ਸੋਚਿਆ ਹੋਏਗਾ ਕਿ ਕੁਝ ਦਿਨ ਜੋ ਹੈ ਆਪਣਾ ਇਹ ਪ੍ਰਦਰਸ਼ਨ ਕਰਨਗੇ, ਰੋਸ ਪ੍ਰਦਰਸ਼ਨ ਕਰਨਗੇ, ਕੁਝ ਦਿਨ ਜੋ ਹੈ ਸੜਕਾਂ ਜਾਮ ਕਰ ਲੈਣਗੇ, ਲੇਕਿਨ ਉਸ ਤੋਂ ਬਾਅਦ ਸਭ ਸ਼ਾਇਦ ਚੁੱਪ ਹੋ ਜਾਏਗਾ, ਸ਼ਾਂਤ ਹੋ ਜਾਏਗਾ, ਜਾਂ ਫਿਰ ਅਸੀਂ ਕਰੋਨਾ ਵਾਇਰਸ ਦੇ ਨਾਂ ਤੋਂ ਸਭ ਨੂੰ ਚੁੱਪ ਕਰਾ ਦਾਂਗੇ। ਜੀ ਹੈਲੋ,
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਾਡੇ ਨਾਲ ਤੁਹਾਨੂੰ ਦਰਸ਼ਕਾਂ ਨੂੰ ਦੱਸ ਦਈਏ ਕਿ ਸਾਡੇ ਨਾਲ ਸਾਡੇ ਸਹਿਯੋਗੀ ਪਲਵਿੰਦਰ ਸਿੰਘ ਘੁੰਮਣ ਜੁੜ ਚੁੱਕੇ ਹਨ। ਜੀ ਬਿਲਕੁਲ, ਅੱਜ ਦੇ ਤਾਜ਼ਾ ਹਾਲਾਤਾਂ ਬਾਰੇ ਜ਼ਰੂਰ ਤੁਹਾਡੇ ਤੋਂ ਜਾਣਨਾ ਚਾਹਾਂਗੇ।
ਤਾਜ਼ਾ ਹਾਲਾਤ ਜਿਹੜੇ ਇਸ ਟਾਈਮ ਇੱਥੇ ਬਣੇ ਹੋਏ ਨੇ, ਕਾਫੀ ਕਿਸਾਨਾਂ 'ਚ ਉਸੇ ਤਰ੍ਹਾਂ ਜਿਹੜੀ ਹੈਗੀ ਹੈ ਜੋਸ਼ ਔਰ ਜਿਸ ਨਾਲ ਉਹ ਪੰਜਾਬ ਚੋਂ ਚੱਲੇ ਸੀਗੇ, ਉਹੀ ਜੋਸ਼ ਇਹਨਾਂ 'ਚ ਦੇਖਣ ਨੂੰ ਮਿਲ ਰਿਹਾ ਔਰ ਪੂਰੇ ਡਟੇ ਹੋਏ ਨੇ ਕਿ ਜਿੰਨਾ ਜਿਵੇਂ ਕਿ ਕੱਲ ਕੇਂਦਰ ਨਾਲ ਜਿਹੜੀ ਮੀਟਿੰਗ ਹੋਈ ਸੀਗੀ, ਉਸ ਦੇ ਵਿੱਚ ਅਮਿਤ ਸ਼ਾਹ ਜੀ ਨੇ ਆਪ ਕਾਲ ਉਗਰਾਹਾਂ ਨੂੰ, ਜਿਹੜੇ ਕਿਸਾਨ ਜਥੇਬੰਦੀਆਂ ਦੇ ਆਗੂ ਨੇ, ਉਹਨਾਂ ਨੂੰ ਖੁਦ ਕਾਲ ਕੀਤੀ ਸੀ ਥੋੜੇ ਦਿਨ ਪਹਿਲਾਂ ਕਿ ਆ ਕੇ ਮਿਲੋ।
ਜੀ ਜੀ। ਹੂੰ।
ਉਸ ਤੋਂ ਬਾਅਦ ਜਿਹੜੀ ਕੱਲ ਮੀਟਿੰਗ ਹੋਈ ਸੀ, ਮੀਟਿੰਗ ਹੋਣ ਤੋਂ ਬਾਅਦ ਵੀ ਉਹ ਆਪ ਖੁਦ ਉਸ ਦੇ ਵਿੱਚ ਨਹੀਂ ਪਹੁੰਚੇ, ਨਾ ਰਾਜਨਾਥ ਜੀ ਪਹੁੰਚੇ, ਨਾ ਉਹ ਆਪ ਪਹੁੰਚੇ। ਇਸ ਤੋਂ ਇਲਾਵਾ ਤੋਮਰ ਜੀ ਸੀਗੇ, ਰੇਲਵੇ ਮੰਤਰੀ ਸੀਗੇ ਔਰ ਜਿਹੜੇ ਅਧਿਕਾਰੀ ਹੈਗੇ ਖੇਤੀਬਾੜੀ ਦੇ ਜਿਹੜੇ ਉਹ ਸੀਗੇ, ਉਹਨਾਂ ਨੇ ਸਿਰਫ ਇਸੇ ਗੱਲ ਤੇ ਜ਼ੋਰ ਪਾਇਆ ਵੀ ਜਿਹੜੀਆਂ ਕਿਸਾਨ ਜਥੇਬੰਦੀਆਂ ਦੇ ਤਕਰੀਬਨ 31 ਜਥੇਬੰਦੀਆਂ ਪੰਜਾਬ ਦੀਆਂ, ਇਸ ਤੋਂ ਇਲਾਵਾ ਹਰਿਆਣਾ ਔਰ ਹੋਰ ਸਟੇਟਾਂ ਦੀਆਂ ਵੀ ਨੇ, ਇਹ ਸਾਰੀਆਂ ਮਿਲ ਕੇ ਇੱਕ 5 ਮੈਂਬਰੀ ਆਪਣੀ ਕਮੇਟੀ ਬਣਾਉਣ, ਯਾਨੀ ਕਿ 5 ਬੰਦਿਆਂ ਨਾਲ ਗੱਲ ਕਰਨੀ ਜਿਹੜੀ ਸਾਨੂੰ ਵੀ ਸੌਖੀ ਹੋਊਗੀ, ਪਰ ਅਸੀਂ ਵੀ ਆਪਣੇ ਅਧਿਕਾਰੀਆਂ ਦੀ ਜਾਂ ਆਪਣੇ ਜਿਹੜੇ ਮੰਤਰੀ ਨੇ 5 ਬੰਦਿਆਂ ਦੀ ਜਿਹੜੀ ਟੀਮ ਬਣਾਵਾਂਗੇ, ਉਹ ਆਪਸ 'ਚ ਗੱਲਬਾਤ ਕਰਨਗੇ ਔਰ ਕਿਸਾਨਾਂ ਤੋਂ ਜਿਹੜਾ ਉਹਨਾਂ ਦੀਆਂ ਸਮੱਸਿਆਵਾਂ ਪੁੱਛਣਗੇ ਤੇ ਉਹਨਾਂ ਦਾ ਹੱਲ ਵੀ ਕਰਨਗੇ।
ਜੀ। ਜੀ। ਹੂੰ ਹੂੰ।
ਵਾਰ-ਵਾਰ ਮਤਲਬ ਇਹੀ ਜ਼ੋਰ ਦਿੱਤਾ ਗਿਆ ਵੀ ਤੁਸੀਂ ਆਪਣੀ ਕਮੇਟੀ ਬਣਾਓ, ਨਾ ਕਿ ਇਸ ਤੇ ਕਿਸਾਨ ਜਿਹੜੇ ਸਾਡੇ ਆਗੂ ਸੀ ਉਹ ਡਟੇ ਹੋਏ ਨੇ ਵੀ ਅਸੀਂ ਕਾਫੀ ਪਿਛਲੇ 60-70 ਦਿਨਾਂ ਤੋਂ ਜਿਵੇਂ ਕਿ ਆਪਾਂ ਪੰਜਾਬ ਦੇ ਵਿੱਚ ਉਹ ਧਰਨੇ ਲਗਾ ਰਹੇ ਸੀਗੇ, ਉਸ ਦੇ ਨਾਲ ਪੰਜਾਬ ਦੇ ਜਿਹੜੇ ਨੌਜਵਾਨਾਂ ਦਾ ਉਹਨਾਂ ਨੂੰ ਬਹੁਤ ਸਾਥ ਮਿਲਿਆ। ਪੰਜਾਬ ਦੇ ਹਰ ਸਿੰਗਰ, ਜਿਵੇਂ ਆਪਾਂ ਦਲਜੀਤ ਦੀ ਗੱਲ ਕਰੀਏ ਚਾਹੇ ਸੋਸ਼ਲ ਮੀਡੀਆ ਤੇ, ਉਸ ਤੋਂ ਇਲਾਵਾ ਸਿੱਧੂ ਮੂਸੇਵਾਲੇ ਸਿੰਗਰ ਜਿਹੜੇ ਹੋਰ ਕਾਫੀ ਵੱਡੇ ਵੱਡੇ ਸਿੰਗਰ ਚਿਹਰੇ ਆਪਾਂ ਨੂੰ ਦੇਖਣ ਨੂੰ ਮਿਲੇ, ਦੀਪ ਸਿੱਧੂ ਜੀ ਜਿਹੜੇ ਕਈ ਦਿਨਾਂ ਤੋਂ ਸ਼ੰਭੂ 'ਚ ਮੋਰਚਾ ਲਾਈ ਬੈਠੇ ਨੇ।
ਜੀ ਜੀ। ਹੂੰ ਹੂੰ ਹੂੰ।
ਮਤਲਬ ਕਾਫੀ ਜ਼ਿਆਦਾ ਜਦੋਂ ਪੰਜਾਬ 'ਚ ਰੋਸ ਹੁਣ ਦਿੱਲੀ ਜਿਹੜਾ ਪਹੁੰਚਿਆ ਇਹ ਲੱਖਾਂ ਦੀ ਤਾਦਾਦ ਦੇ ਵਿੱਚ ਕਿਸਾਨ, ਤੇ ਪਰ ਕੇਂਦਰ ਹਜੇ ਵੀ ਅੜੀ ਹੋਈ ਹੈ, ਉਹਨਾਂ ਦੀ ਸਮੱਸਿਆਵਾਂ ਕਿਸੇ ਤਰ੍ਹਾਂ ਦਾ ਕੋਈ ਹੱਲ ਕਰਨ ਦੀ ਗੱਲ ਨਹੀਂ ਕਹੀ ਜਾ ਰਹੀ। ਬਾਕੀ ਕੱਲ 3 ਤਰੀਕ ਨੂੰ ਮੁੜ ਤੋਂ ਜਿਹੜੀ ਬੈਠਕ ਸੱਦੀ ਹੈ, ਉਸ ਦੇ ਵਿੱਚ ਕੀ ਨਤੀਜੇ ਨਿਕਲਦੇ ਨੇ, ਦੇਖਣ ਵਾਲੀ ਗੱਲ ਰਹੇਗੀ।
ਜੀ ਜੀ ਜੀ, ਬਿਲਕੁਲ। ਧੰਨਵਾਦ ਇਸ ਸਾਰੀ ਜਾਣਕਾਰੀ ਦੇ ਲਈ, ਧੰਨਵਾਦ ਜੀ। ਬਿਲਕੁਲ, ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜੋ ਕੈਨੇਡਾ ਤੋਂ ਵੀ ਜੋ ਹੈ ਕਿਸਾਨਾਂ ਦੇ ਪੱਖ ਵਿੱਚ ਆਵਾਜ਼ ਆਈ ਹੈ। ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਉਹ ਸਾਫ਼ ਤੌਰ ਤੇ ਕਿਹਾ ਕਿ ਸਾਡਾ ਮੁਲਕ ਸ਼ਾਂਤਮਈ ਪ੍ਰਦਰਸ਼ਨ, ਸ਼ਾਂਤਮਈ ਮੁਜ਼ਾਹਰਿਆਂ ਦੀ ਪੱਖ ਵਿੱਚ ਹਮੇਸ਼ਾ ਖੜਦਾ ਹੈ ਤੇ ਉਹਨਾਂ ਨੇ ਸਾਫ਼ ਤੌਰ ਤੇ ਇਹ ਵੀ ਗੱਲ ਕਹੀ ਹੈ ਕਿ ਭਾਰਤ ਦੇ ਵਿੱਚ ਜੋ ਹੈ ਕਿਸਾਨਾਂ ਨੂੰ ਲੈ ਕੇ ਸਰਕਾਰ ਦਾ ਰਵੱਈਆ ਜੋ ਸਖਤ ਦਿਖਾਈ ਦੇ ਰਿਹਾ ਹੈ, ਉਹ ਵਾਕਈ ਚਿੰਤਾਜਨਕ ਹੈ ਤੇ ਕੌਮਾਂਤਰੀ ਪੱਧਰ ਦੇ ਉੱਪਰ ਅਸੀਂ ਬਿਲਕੁਲ ਕਹਿ ਸਕਦੇ ਹਾਂ ਕਿ ਇਹ ਪਹਿਲੇ ਆਗੂ ਹਨ ਜਿਨ੍ਹਾਂ ਦੀ ਕਿ ਇੱਕ ਸਟੇਟਮੈਂਟ ਅਸੀਂ ਕਹਿ ਸਕਦੇ ਹਾਂ ਕਿ ਉਹਨਾਂ ਨੇ ਆਪਣਾ ਪੱਖ ਰੱਖਿਆ ਹੈ। ਇਸ ਦੇ ਨਾਲ ਹੀ ਵੈਸੇ ਵੀ ਜੋ ਇੰਟਰਨੈਸ਼ਨਲ ਮੀਡੀਆ ਹੈ, ਉਹ ਵੀ ਕਿਸਾਨਾਂ ਦੀ ਆਵਾਜ਼ ਨੂੰ ਜ਼ਰੂਰ ਦਿਖਾ ਰਿਹਾ ਹੈ ਕਿ ਕਿਸ ਤਰੀਕੇ ਨਾਲ ਦੇਸ਼ ਦੇ, ਭਾਰਤ ਦੇ ਵਿੱਚ, ਇੰਡੀਆ ਦੇ ਵਿੱਚ ਪੰਜਾਬ ਦੇ ਕਿਸਾਨਾਂ ਦੇ ਨਾਲ ਧੱਕਾ ਹੋ ਰਿਹਾ ਹੈ। ਉਹ ਵੀ ਤਸਵੀਰਾਂ ਸਾਨੂੰ ਜ਼ਰੂਰ ਵੇਖਣ ਨੂੰ ਮਿਲ ਰਹੀਆਂ ਹਨ ਤੇ ਨਾਲ ਦੇ ਨਾਲ ਜੋ ਕਿਤੇ ਨਾ ਕਿਤੇ ਅਸੀਂ ਇਹ ਵੀ ਚੀਜ਼ ਦੇਖ ਰਹੇ ਹਾਂ ਕਿ ਜੋ ਪੰਜਾਬ ਦੇ ਲੋਕ ਨੇ, ਪੰਜਾਬ ਦੇ ਕਿਸਾਨ ਹੈ, ਸਾਡੇ ਦੇਸ਼ ਦਾ ਹੀ ਜੋ ਨੈਸ਼ਨਲ ਮੀਡੀਆ ਹੈ ਉਸ ਦਾ ਵੀ ਬਾਈਕਾਟ ਜ਼ਰੂਰ ਕਰ ਰਹੇ ਨੇ, ਕਿਉਂਕਿ ਹੁਣ ਤੱਕ ਅਸੀਂ ਦੇਖਿਆ ਕਿ ਖਬਰਾਂ ਦੇ ਵਿੱਚ ਐਕਚੁਅਲ ਪਿਕਚਰ ਜੋ ਹੈ ਕਿਸਾਨਾਂ ਦੇ ਹੱਕ ਦੀ ਨਹੀਂ ਦਿਖਾਈ ਜਾ ਰਹੀ ਸੀ ਤੇ ਉਸ ਨੂੰ ਲੈ ਕੇ ਵੀ ਹੁਣ ਸਾਫ਼ ਤੌਰ ਤੇ ਪੰਜਾਬ ਦੇ ਲੋਕਾਂ ਨੇ, ਖਾਸ ਤੌਰ ਤੇ ਪੰਜਾਬ ਦੇ ਕਿਸਾਨਾਂ ਨੇ ਕੁਝ ਨੈਸ਼ਨਲ ਮੀਡੀਆ ਯਾਨੀ ਕੁਝ ਜਿਹੜੇ ਨੈਸ਼ਨਲ ਚੈਨਲਸ ਨੇ ਉਹਨਾਂ ਦਾ ਬਾਈਕਾਟ ਕੀਤਾ ਹੈ। ਨੈਸ਼ਨਲ news ਚੈਨਲਸ ਜਿਹੜੇ ਕਿ ਹਲੇ ਵੀ ਕੇਂਦਰ ਦੀ ਸਰਕਾਰ ਦੇ ਹੀ ਗੁਣ ਗਾ ਰਹੇ ਹਨ ਤੇ ਹਲੇ ਵੀ ਜੋ ਹੈ ਕਿਸਾਨਾਂ ਦਾ ਪੱਖ ਸਹੀ ਤਰੀਕੇ ਨਾਲ ਨਹੀਂ ਰੱਖ ਰਹੇ, ਜੋ ਕਿ ਇੱਕ ਕਹਿੰਦੇ ਜਰਨਲਿਜ਼ਮ ਦਾ ਬੇਸਿਕ ਹੁੰਦਾ ਹੈ ਕਿ ਜੋ ਸਹੀ ਪੱਖ ਹੈ ਉਸ ਨੂੰ ਹੀ ਦਿਖਾਇਆ ਜਾਏ। ਕਿਤੇ ਨਾ ਕਿਤੇ ਨੈਸ਼ਨਲ ਮੀਡੀਆ ਸ਼ਾਇਦ ਉਸ ਪੱਖ ਤੋਂ ਦੂਰ ਹੋ ਰਿਹਾ ਹੈ ਤੇ ਇਸੇ ਕਰਕੇ ਹੁਣ ਜੋ ਹੈ ਆਮ ਜਨਤਾ ਹੈ ਉਹਨਾਂ ਦਾ ਵੀ ਹੁਣ ਨੈਸ਼ਨਲ ਮੀਡੀਆ ਤੋਂ, ਜੋ ਨੈਸ਼ਨਲ news ਚੈਨਲਸ ਨੇ ਉਹਨਾਂ ਤੋਂ ਜ਼ਰੂਰ ਮਨ ਖਤਮ ਹੋ ਚੁੱਕਿਆ ਹੈ। ਹੁਣ ਇਹ ਲੋਕਾਂ ਨੂੰ ਕਿਤੇ ਨਾ ਕਿਤੇ ਸਮਝ ਆਉਣ ਲੱਗ ਗਈ ਹੈ ਕਿ ਚੀਜ਼ਾਂ ਸ਼ਾਇਦ ਬਿਲਕੁਲ ਨਕਲੀ ਰੂਪ ਦੇ ਨਾਲ ਪੇਸ਼ ਕੀਤੀਆਂ ਜਾਂਦੀਆਂ ਹਨ। ਸੋ ਬਿਲਕੁਲ ਵਾਕਈ ਸ਼ਲਾਘਾਯੋਗ ਹੈ, ਅਸੀਂ ਵੀ Nirpakh Post ਦੇ ਜ਼ਰੀਏ ਉਹਨਾਂ ਸਭ ਦੀ ਸ਼ਲਾਘਾ ਕਰਦੇ ਹਾਂ ਜੋ ਵਾਕਈ ਮੌਕੇ ਤੇ ਪਹੁੰਚ ਕੇ ਸਹੀ ਤਸਵੀਰਾਂ, ਲੋਕਾਂ ਦੀ ਆਵਾਜ਼ ਸਭ ਤੱਕ ਪਹੁੰਚਾ ਰਹੇ ਹਨ। ਸੋਸ਼ਲ ਮੀਡੀਆ ਦੇ ਜ਼ਰੀਏ ਜੋ ਹੈ ਲੋਕਾਂ ਦੀ ਤਸਵੀਰ, ਜੋ ਲੋਕ ਘਰ ਵਿੱਚ ਬੈਠੇ ਹਨ, ਚਿੰਤਾ ਸਭ ਨੂੰ ਹੈ, ਹਰ ਕੋਈ ਦਿਲੋਂ ਮਨੋਂ ਕਿਸਾਨਾਂ ਦੇ ਨਾਲ ਜੁੜਿਆ ਹੋਇਆ ਹੈ। ਪਰ ਗੱਲ ਇਹ ਹੁੰਦੀ ਹੈ ਕਈ ਵਾਰੀ ਕਿ ਹਰ ਕੋਈ ਉੱਥੇ ਨਹੀਂ ਪਹੁੰਚ ਪਾਉਂਦਾ, ਪਰ ਜੋ ਲੋਕ ਵੀ ਉੱਥੇ ਪਹੁੰਚੇ ਹੋਏ ਹਨ ਤੇ ਖਾਸ ਤੌਰ ਤੇ ਉਹ ਜੋ ਉੱਥੋਂ ਤਸਵੀਰਾਂ ਪਹੁੰਚਾ ਰਹੇ ਹਨ, ਸਾਡੀ ਵੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਜੋ ਵੀ ਉੱਥੇ ਤਾਜ਼ਾ ਅਪਡੇਟਸ ਹੈ ਉਹ ਹਰੇਕ ਅਪਡੇਟ ਜੋ ਹੈ ਆਪਣੇ ਦਰਸ਼ਕਾਂ ਤੱਕ ਪਹੁੰਚਾਉਂਦੇ ਰਹੀਏ, ਕਿਉਂਕਿ ਹਰ ਕੋਈ ਜਾਣਨਾ ਚਾਹੁੰਦਾ ਹੈ ਕਿ ਕਿਸਾਨਾਂ ਦੇ ਨਾਲ ਕੋਈ ਕਿਸਾਨਾਂ ਨੂੰ ਕੋਈ ਔਖ ਤਾਂ ਨਹੀਂ ਆ ਰਹੀ ਜਾਂ ਜਿੰਨੇ ਵੀ ਉੱਥੇ ਧਰਨਾ ਪ੍ਰਦਰਸ਼ਨ ਕਰ ਰਹੇ ਹਨ ਉਹਨਾਂ ਨਾਲ ਕਿਤੇ ਕੋਈ ਗਲਤ ਸਲੂਕ ਤਾਂ ਨਹੀਂ ਕੀਤਾ ਜਾ ਰਿਹਾ। ਸੋ ਤਾਜ਼ਾ ਅਪਡੇਟਸ ਹਰੇਕ ਜੋ ਹੈ ਅਸੀਂ ਵੀ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਇਸ ਦੇ ਨਾਲ ਨਾਲ ਤੁਸੀਂ ਵੀ ਕੋਈ ਗੱਲ ਕਹਿਣੀ ਚਾਹੁੰਦੇ ਹੋਵੋ ਇਸ ਸਭ ਮੁੱਦੇ ਦੇ ਉੱਪਰ, ਕੇਂਦਰ ਦਾ ਜੋ ਰਵੱਈਆ ਹੈ ਕਿਸਾਨਾਂ ਨੂੰ ਲੈ ਕੇ ਉਸ ਦੇ ਉੱਪਰ, ਜਾਂ ਫਿਰ ਕਿਸਾਨਾਂ ਦੇ ਪੱਖ ਵਿੱਚ ਕੋਈ ਗੱਲ ਕਹਿਣੀ ਚਾਹੁੰਦੇ ਹੋਵੋ ਤਾਂ ਸਕਰੀਨ ਤੇ ਜੋ ਨੰਬਰ ਡਿਸਪਲੇ ਹੋ ਰਿਹਾ ਹੈ ਤੁਸੀਂ ਇਸ ਦੇ ਉੱਪਰ ਕਾਲ ਕਰਕੇ ਜੋ ਹੈ ਆਪਣੇ ਵਿਚਾਰ ਸਾਡੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਸਾਂਝੇ ਜ਼ਰੂਰ ਕਰ ਸਕਦੇ ਹੋ। ਜਿਵੇਂ ਕਿ ਅਸੀਂ ਗੱਲ ਕਰ ਰਹੇ ਹਾਂ, ਸੋ ਅੱਜ ਦਾ ਜੋ ਦਿਨ ਹੈ, ਅੱਜ ਦਾ ਦਿਨ ਕਾਫੀ ਖਾਸ ਰਹਿਣ ਵਾਲਾ ਹੈ, ਕਿਉਂਕਿ ਅੱਜ ਦੇ ਦਿਨ ਵਿੱਚ ਕਿਸਾਨ ਜਥੇਬੰਦੀਆਂ ਨੂੰ ਹਰ ਉਹ ਪੁਆਇੰਟ ਜ਼ਰੂਰ ਜੋ ਹੈ ਇੱਕ ਕੇਂਦਰ ਨੂੰ, ਕਿਉਂਕਿ ਕੇਂਦਰ ਸਰਕਾਰ ਜੋ ਹੈ ਬਿਲਕੁਲ ਉਲਝਾਉਣ ਦੀ ਕੋਸ਼ਿਸ਼ ਕਰੇਗੀ ਕਿਸਾਨਾਂ ਨੂੰ, ਕਿਸਾਨ ਜਥੇਬੰਦੀਆਂ ਨੂੰ, ਕਿ ਕਿਸੇ ਨਾ ਕਿਸੇ ਤਰੀਕੇ ਨਾਲ ਕੋਈ ਦਾਅ-ਪੇਚ, ਕੋਈ ਗੱਲ ਅਜਿਹੀ ਕਹੀ ਜਾਵੇ ਜਿਸ ਦੇ ਨਾਲ ਉਲਝਾ ਲਿਆ ਜਾਵੇ ਕਿਸਾਨ ਜਥੇਬੰਦੀਆਂ ਨੂੰ। ਸੋ ਅੱਜ ਦੇ ਦਿਨ ਦੀ ਜੋ ਮੀਟਿੰਗ ਰਹੇਗੀ, ਜੋ ਟਿਕਰੀ ਬਾਰਡਰ ਤੇ ਅੱਜ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਹੋਏਗੀ, ਉਹ ਕਾਫੀ ਅਹਿਮ ਰਹਿਣ ਵਾਲੀ ਹੋਏਗੀ, ਕਿਉਂਕਿ ਇਸ ਦੇ ਵਿੱਚੋਂ ਸਾਰੇ ਪੁਆਇੰਟਸ ਮਜ਼ਬੂਤੀ ਨਾਲ ਨੋਟ ਕੀਤੇ ਜਾਣਗੇ ਤਾਂ ਕਿ ਕੱਲ ਜੋ 3 ਦਸੰਬਰ ਨੂੰ ਕੇਂਦਰ ਸਰਕਾਰ ਨਾਲ ਮੁੜ ਤੋਂ ਮੀਟਿੰਗ ਹੈ ਉਸ ਦੇ ਵਿੱਚ ਪੁਆਇੰਟ ਟੂ ਪੁਆਇੰਟ ਹਰੇਕ ਚੀਜ਼ ਕਲੀਅਰ ਕਰਕੇ, ਤਾਂ ਕਿ ਕੇਂਦਰ ਸਰਕਾਰ ਆਪਣਾ ਕੋਈ ਤਰਕ ਨਾ ਰੱਖ ਸਕੇ। ਅਗਰ ਕੋਈ ਤਰਕ ਰੱਖਦੀ ਹੈ ਤਾਂ ਕਿਸਾਨ ਜਥੇਬੰਦੀਆਂ ਮਜ਼ਬੂਤੀ ਦੇ ਨਾਲ ਆਪਣਾ ਹਰ ਪੱਖ ਉਹਨਾਂ ਦੇ ਉੱਪਰ ਰੱਖ ਸਕਣ।
ਸੋ ਕੁੱਲ ਮਿਲਾ ਕੇ ਅਸੀਂ ਅਗਰ ਗੱਲ ਕਰੀਏ ਤਾਂ ਬੀਤੇ ਦਿਨੀ ਜੋ 4.5 ਘੰਟੇ ਗੱਲਬਾਤ ਚੱਲੀ ਕੇਂਦਰ ਸਰਕਾਰ ਦੀ, ਕੇਂਦਰ ਮੰਤਰੀਆਂ ਦੀ ਔਰ ਸਾਡੀ ਪੰਜਾਬ ਦੇ ਜਿਹੜੇ ਕਿਸਾਨ ਜਥੇਬੰਦੀਆਂ, 35 ਕਿਸਾਨ ਜਥੇਬੰਦੀਆਂ ਗਈਆਂ ਸਨ, ਉਹਨਾਂ ਦੇ ਆਗੂ ਉੱਥੇ ਪਹੁੰਚੇ ਸਨ। ਉਹਨਾਂ ਦੇ ਨਾਲ ਜੋ ਗੱਲਬਾਤ ਰਹੀ, 4.5 ਘੰਟੇ ਗੱਲਬਾਤ ਚੱਲੀ, ਉਹ ਬਿਲਕੁਲ ਹੀ ਬੇਨਤੀਜਾ ਰਹੀ, ਬੇਸਿੱਟਾ ਰਹੀ। ਹਾਲਾਂਕਿ ਉਮੀਦ ਜਾਂ ਅਸੀਂ ਕਹੀਏ ਕਿ ਕਿਆਸ ਅਰਾਈਆਂ ਵੀ ਇਹੀ ਸਨ ਕਿ ਜੋ ਕੱਲ ਮੀਟਿੰਗ ਹੋਣੀ ਹੈ ਜਾਂ ਹੋਈ ਸੀ ਕਿ ਉਸ ਦੇ ਵਿੱਚੋਂ ਸ਼ਾਇਦ ਖਾਸ ਕੁਝ ਨਹੀਂ ਨਿਕਲੇਗਾ। ਸੋ ਅਜਿਹਾ ਹੀ ਹੋਇਆ ਹੈ ਅਤੇ ਹੁਣ ਜੋ 3 ਦਸੰਬਰ ਦੀ ਇੱਕ ਵਾਰ ਫਿਰ ਤੋਂ, ਯਾਨੀ ਕਿ ਅਗਲਾ ਦਿਨ ਜੋ ਹੁਣ ਕੱਲ ਹੈ, ਉਦੋਂ ਜੋ ਹੈ ਮੀਟਿੰਗ ਫਿਰ ਤੋਂ ਹੋਏਗੀ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ ਨਾਲ ਕੇਂਦਰੀ ਮੰਤਰੀਆਂ ਦੀ, ਤੇ ਉਸ ਦੇ ਵਿੱਚੋਂ ਹੁਣ ਕੀ ਨਿਕਲਦਾ ਹੈ ਜ਼ਰੂਰ ਦੇਖਣ ਵਾਲਾ ਹੋਏਗਾ, ਕਿਉਂਕਿ ਅਗਰ ਤੱਥਾਂ ਦੇ ਉੱਪਰ ਗੱਲ ਕੀਤੀ ਜਾਏਗੀ ਉਸ ਤੋਂ ਬਾਅਦ ਕੁਝ ਨਾ ਕੁਝ ਨਤੀਜਾ ਨਿਕਲਣਾ ਜ਼ਰੂਰ ਬਣਦਾ ਹੀ ਹੈ। ਉਸ ਦੇ ਨਾਲ ਹੀ ਅਗਰ ਅਸੀਂ ਫਿਰ ਤੋਂ ਗੱਲ ਕਰੀਏ ਕਿ ਕੇਂਦਰ ਵੱਲੋਂ ਜੋ ਹੈ ਕਿਸਾਨ ਆਗੂਆਂ ਨੂੰ 5 ਮੈਂਬਰੀ ਕਮੇਟੀ ਬਣਾਉਣ ਦੀ ਗੱਲ ਕਹੀ ਗਈ, ਉਸ ਤੋਂ ਲੈ ਕੇ ਕਿਸਾਨ ਜਥੇਬੰਦੀਆਂ ਨੇ ਸਾਫ਼ ਇਨਕਾਰ ਕਰ ਦਿੱਤਾ ਕਿ ਸਾਨੂੰ ਬਿਲਕੁਲ ਵੀ ਇਹ ਚੀਜ਼ ਜੋ ਹੈ ਮੁਮਕਿਨ ਅਸੀਂ ਨਹੀਂ ਇਸ ਉੱਪਰ ਚੱਲਾਂਗੇ, ਅਸੀਂ 5 ਮੈਂਬਰੀ ਕਮੇਟੀ ਨਹੀਂ ਬਣਾਵਾਂਗੇ, ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਹਨ ਉਹਨਾਂ ਦੇ ਸਾਰੇ ਆਗੂ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਹੋਣਗੇ। ਬਿਲਕੁਲ, ਕਿਉਂਕਿ ਜਿੰਨੇ ਵੀ ਕਿਸਾਨ ਆਗੂ ਨੇ, ਕਿਸਾਨ ਜਥੇਬੰਦੀਆਂ ਨੇ, ਸਾਰੇ ਡਟ ਕੇ ਇਕੱਠੇ ਜੋ ਹੈ ਇਕੱਠੇ ਹੋ ਕੇ ਜੋ ਹੈ ਇਹ ਸਾਰਾ ਕੰਮ ਕਰ ਰਹੇ ਹਨ, ਰੋਸ ਪ੍ਰਦਰਸ਼ਨ ਕਰ ਰਹੇ ਹਨ, ਆਪਸ ਵਿੱਚ ਪੂਰੀ ਗੱਲਬਾਤ ਕਰਕੇ ਰਣਨੀਤੀ ਬਣਾ ਕੇ ਕਰ ਰਹੇ ਹਨ। ਇਸ ਲਈ ਉਹਨਾਂ ਨੇ ਇਹ ਫੈਸਲਾ ਲਿਆ ਹੈ ਕਿ ਸਾਰੇ ਆਗੂਆਂ ਦਾ ਹੀ ਇਸ ਮੀਟਿੰਗ ਦੇ ਵਿੱਚ ਹੋਣਾ ਬਹੁਤ ਜ਼ਰੂਰੀ ਹੈ। ਤੇ ਤੁਹਾਨੂੰ ਦੱਸ ਦਈਏ ਕਿ ਜਿਨ੍ਹਾਂ ਬਿੱਲਾਂ ਨੂੰ ਲੈ ਕੇ, ਜਿਨ੍ਹਾਂ ਕਾਨੂੰਨਾਂ ਨੂੰ ਲੈ ਕੇ ਇੰਨਾ ਰੋਸ ਪ੍ਰਦਰਸ਼ਨ, ਇੰਨਾ ਸੰਘਰਸ਼ ਕੀਤਾ ਜਾ ਰਿਹਾ ਹੈ, ਉਹ ਵਾਕਈ ਕਿਤੇ ਨਾ ਕਿਤੇ ਉਹਦੇ ਵਿੱਚ ਟੈਕਨੀਕਲ ਗੱਲਾਂ ਕੁਝ ਜ਼ਰੂਰ ਰੱਖੀਆਂ ਹੋਈਆਂ ਹਨ, ਜਿਸ ਦੇ ਨਾਲ ਬਿਲਕੁਲ ਹੀ ਕਿਤੇ ਨਾ ਕਿਤੇ ਪ੍ਰਾਈਵੇਟ ਕੰਪਨੀਆਂ ਨੂੰ, ਜਿਵੇਂ ਕਿ ਅਸੀਂ ਅਡਾਨੀ ਅੰਬਾਨੀ ਦੀ ਗੱਲ ਕਰਦੇ ਹਾਂ, ਉਹਨਾਂ ਪਰਿਵਾਰਾਂ ਨੂੰ ਫਾਇਦਾ ਪਹੁੰਚ ਸਕੇਗਾ। ਤੇ ਕੁਝ ਅਜਿਹੇ ਗੱਲਾਂ ਜ਼ਰੂਰ ਕੀਤੀਆਂ, ਜਿਵੇਂ ਕਿ ਅਸੀਂ ਅਗਰ ਪ੍ਰਾਈਵੇਟ ਕਰਨ ਦੀ ਗੱਲ ਕਰੀਏ ਸਭ ਚੀਜ਼ਾਂ, ਤਾਂ ਇਹ ਸਿਸਟਮ ਜੋ ਹੈ 2005 ਤੋਂ 2006 ਵਿੱਚ ਵੀ ਕੀਤਾ ਗਿਆ ਸੀ, ਯਾਨੀ ਕਿ ਸਿੱਧੇ ਅਨਾਜ ਖਰੀਦਣ ਦੀ ਇੱਕ ਵਾਰੀ ਇੱਕ ਪ੍ਰੈਕਟੀਕਲ ਕਰਕੇ ਦੇਖਿਆ ਗਿਆ ਸੀ, ਜੋ ਕਿ ਬਿਲਕੁਲ ਹੀ ਸਿਰੇ ਨਹੀਂ ਚੜ੍ਹ ਸਕਿਆ ਸੀ, ਜਿਸ ਤੋਂ ਬਾਅਦ ਮੁੜ ਤੋਂ ਜੋ ਹੈ ਇਸ ਪ੍ਰਾਈਵੇਟ ਕਰਨ ਵਾਲੇ ਸਿਸਟਮ ਨੂੰ 2006, 2005 ਤੋਂ 2006 ਕਰਨ ਤੋਂ ਬਾਅਦ ਬੰਦ ਕਰ ਦਿੱਤਾ ਗਿਆ ਸੀ। ਸੋ ਇੱਥੇ ਕਿਤੇ ਨਾ ਕਿਤੇ ਐਮਐਸਪੀ ਨੂੰ ਲੈ ਕੇ ਜੋ ਗੱਲ ਚੱਲ ਰਹੀ ਹੈ, ਕਿਸਾਨਾਂ ਵੱਲੋਂ ਕਈ ਜੋ ਹੈ ਗੱਲਾਂ ਰੱਖੀਆਂ ਜਾ ਰਹੀਆਂ ਹਨ ਕਿ ਦੇਖਣ ਨੂੰ ਇਹ ਚੀਜ਼ਾਂ ਆਮ ਲੋਕਾਂ ਦੇ ਸਮਝਣ ਲਈ ਇਹ ਚੀਜ਼ਾਂ ਬਿਲਕੁਲ ਲੋਕਾਂ ਨੂੰ ਸਹੀ ਲੱਗ ਰਹੀਆਂ ਨੇ ਕਿ ਕੇਂਦਰ ਸਰਕਾਰ ਵੱਲੋਂ ਕਿਹਾ ਜਾ ਰਿਹਾ ਹੈ ਕਿ ਇੱਕ ਦੇਸ਼ ਇੱਕ ਮੰਡੀ, ਕੋਈ ਵੀ ਕਿਸਾਨ ਕਿਤੇ ਵੀ ਜਾ ਕੇ ਜੋ ਹੈ ਫਸਲ ਵੇਚ ਸਕੇਗਾ, ਪਰ ਆਖਿਰ ਕਿਉਂ ਐਮਐਸਪੀ ਕਿਉਂ ਨਹੀਂ ਰੱਖੀ ਗਈ, ਆਖਿਰ ਕਿਉਂ ਅਜਿਹੀ ਗੱਲ ਰੱਖੀ ਗਈ? ਤਾਂ ਕਿ ਜੋ ਹੈ ਖਰੀਦਦਾਰ ਹੋਏਗਾ, ਜਿਹੜੀ ਪ੍ਰਾਈਵੇਟ ਕੰਪਨੀਆਂ ਖਰੀਦਣ ਆਣਗੀਆਂ ਉਹ ਆਪਣੀ ਮਨਮਰਜ਼ੀ ਕਰਨਗੀਆਂ, ਜਿੱਥੇ ਸਸਤਾ ਉਹਨਾਂ ਨੂੰ ਲੱਗੇਗਾ ਖਰੀਦ ਸਕਦੇ ਆ, ਜਿੱਥੇ ਕਿਸਾਨਾਂ ਨਾਲ ਧੱਕਾ ਕਰ ਸਕਣਗੇ ਉੱਥੇ ਉਹ ਧੱਕਾ ਕੀਤਾ ਜਾਏਗਾ। ਸੋ ਅਜਿਹੀਆਂ ਕਈ ਗੱਲਾਂ ਬਰੀਕੀ ਦੇ ਨਾਲ ਜੋ ਹੈ ਇਹਦੇ ਵਿੱਚ ਜ਼ਰੂਰ ਦੇਖਣ ਅਤੇ ਸਮਝਣ ਵਾਲੀਆਂ ਹਨ ਤੇ ਇਹਨਾਂ ਦੇ ਉੱਪਰ ਹੀ ਜੋ ਚਰਚਾ ਹੁਣ ਕੱਲ 3 ਦਸੰਬਰ ਨੂੰ ਹੋਣੀ ਹੈ ਤੇ ਇਹਨਾਂ ਸਾਰੇ ਤੱਥਾਂ ਦੇ ਉੱਪਰ ਜੋ ਹੈ ਅੱਜ ਬਾਰ-ਬਾਰ ਅਸੀਂ ਤੁਹਾਨੂੰ ਦੱਸ ਰਹੇ ਕਿ ਅੱਜ ਦਾ ਦਿਨ ਵੀ ਬਹੁਤ ਖਾਸ ਹੈ, ਬਹੁਤ ਅਹਿਮ ਹੈ, ਕਿਉਂਕਿ ਅੱਜ ਸਾਰੀ ਕਿਸਾਨ ਜਥੇਬੰਦੀਆਂ ਦੇ ਆਗੂ ਜੋ ਹੈ ਉਹ ਆਪਸ ਵਿੱਚ ਮੀਟਿੰਗ ਕਰਨਗੇ ਅਤੇ ਉਸ ਤੋਂ ਬਾਅਦ ਕਿਤੇ ਨਾ ਕਿਤੇ ਨਤੀਜਾ ਕੱਢਿਆ ਜਾਏਗਾ ਕਿ ਕੱਲ 3 ਦਸੰਬਰ ਨੂੰ ਜਦੋਂ ਕੇਂਦਰ ਸਰਕਾਰ ਦੇ ਨਾਲ ਮੀਟਿੰਗ ਕੀਤੀ ਜਾਵੇਗੀ ਤਾਂ ਉਸ ਦੇ ਵਿੱਚ ਕਿਹਨਾਂ ਗੱਲਾਂ ਦੇ ਉੱਪਰ ਠੋਸ ਅਸੀਂ ਆਪਣੀ ਆਵਾਜ਼ ਚੱਕਣੀ ਹੈ, ਕਿਹਨਾਂ ਗੱਲਾਂ ਦੇ ਉੱਪਰ ਅਸੀਂ ਆਪਣੀ ਆਵਾਜ਼ ਬੁਲੰਦ ਰੱਖਾਂਗੇ। ਸੋ ਬਿਲਕੁਲ ਅਗਰ ਅਸੀਂ ਗੱਲ ਕਰੀਏ ਕਿ ਕੈਨੇਡਾ ਵੱਲੋਂ ਅਗਰ ਸਾਡੀ ਹਮਾਇਤ ਵਿੱਚ, ਕਿਸਾਨਾਂ ਦੀ ਹਮਾਇਤ ਵਿੱਚ ਸਟੇਟਮੈਂਟ ਆਂਦੀ ਹੈ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ, ਤਾਂ ਇਸ ਦੇ ਨਾਲ ਹੀ ਹੋਰ ਜੋ ਹੈ ਇੰਟਰਨੈਸ਼ਨਲ ਮੀਡੀਆ ਹੈ, ਉਹ ਵੀ ਜ਼ਰੂਰ ਇੱਥੋਂ ਦੀ ਸਹੀ ਤਸਵੀਰ ਜੋ ਹੈ ਪੇਸ਼ ਕਰ ਰਿਹਾ ਹੈ ਹਰ ਪਾਸੇ, ਤਾਂ ਕਿ ਸਭ ਨੂੰ ਪਤਾ ਚੱਲ ਸਕੇ ਕਿ ਕਿਸਾਨ ਜਥੇਬੰਦੀਆਂ ਆਪਣੇ ਹੱਕਾਂ ਦੇ ਲਈ ਅੱਗੇ ਵਧ ਰਹੀਆਂ ਹਨ, ਸ਼ਾਂਤਮਈ ਢੰਗ ਦੇ ਨਾਲ ਰੋਸ ਪ੍ਰਦਰਸ਼ਨ ਕਰ ਰਹੀਆਂ ਹਨ, ਪਰ ਇਸ ਦੇ ਬਾਵਜੂਦ ਜੋ ਦੇਸ਼ ਦੀ ਸਰਕਾਰ ਹੈ ਉਹ ਉਹਨਾਂ ਨਾਲ ਕਿਸ ਤਰੀਕੇ ਦਾ ਸਲੂਕ ਕਰ ਰਹੀਆਂ ਹਨ। ਤੁਹਾਨੂੰ ਦੱਸ ਦਈਏ ਕਿ ਕਿਸਾਨਾਂ ਦੇ ਵਿੱਚ ਜੋਸ਼ ਭਰਨ ਦੇ ਲਈ ਜੋ ਹੈ ਸਾਡੇ ਪੰਜਾਬ ਦੇ ਜੋ ਸਿੰਗਰਸ ਨੇ, ਗਾਇਕ ਨੇ, ਉਹ ਵੀ ਉੱਥੇ ਲਗਾਤਾਰ ਪਹੁੰਚ ਕਰ ਰਹੇ ਹਨ ਤੇ ਬਿਲਕੁਲ ਉਹਨਾਂ ਦੀ ਹੌਸਲਾ ਅਫਜ਼ਾਈ ਕਰ ਰਹੇ ਹਨ ਆਪਣੇ ਗੀਤਾਂ ਦੇ ਜ਼ਰੀਏ, ਤਾਂ ਕਿ ਜੋ ਵੀ ਕਿਸਾਨ ਉੱਥੇ ਡਟੇ ਹੋਏ ਨੇ ਉਹਨਾਂ ਦੇ ਵਿੱਚ ਜੋਸ਼ ਜੋ ਹੈ ਉਸੇ ਤਰ੍ਹਾਂ ਬਰਕਰਾਰ ਰਹੇ, ਆਪਣੇ ਹੱਕਾਂ ਨੂੰ ਲੈ ਕੇ ਜੋ ਆਪਣੀ ਆਵਾਜ਼ ਬੁਲੰਦ ਕਰ ਰਹੇ ਹਨ ਉਹ ਉਸੇ ਤਰ੍ਹਾਂ ਬਰਕਰਾਰ ਰਹੇ। ਇਸ ਨੂੰ ਲੈ ਕੇ ਕਿਸਾਨਾਂ ਦੇ ਨਾਲ ਸਿੰਗਰਸ, ਗਾਇਕ ਵੀ ਉੱਥੇ ਪਹੁੰਚ ਰਹੇ ਹਨ, ਕੁਝ ਸਟੂਡੈਂਟਸ ਵੀ ਉੱਥੇ ਪਹੁੰਚ ਕੇ ਆਪਣੇ ਅਲੱਗ ਤਰੀਕੇ ਦੇ ਨਾਲ ਜੋ ਹੈ ਕਿਸਾਨਾਂ ਦੇ ਵਿੱਚ ਜੋਸ਼ ਪਾ ਰਹੇ ਹਨ। ਕਈ ਮਾਵਾਂ ਭੈਣਾਂ ਵੀ ਉੱਥੇ ਪਹੁੰਚੀਆਂ ਹੋਈਆਂ ਹਨ, ਜੋ ਕਿ ਅਗਰ ਅਸੀਂ ਉੱਥੇ ਦੇਖੀਏ, ਅਗਰ ਖਾਣ ਪੀਣ ਦੀ ਗੱਲ ਕਰੀਏ ਤਾਂ ਸਾਫ਼ ਤੌਰ ਤੇ ਗੱਲ ਹੈ ਕਿ ਕਿਸਾਨਾਂ ਵੱਲੋਂ ਸਾਫ਼ ਹੈ ਕਿ ਅਸੀਂ 6 ਮਹੀਨੇ ਦੀ ਤਿਆਰੀ ਤਾਂ ਕਰਕੇ ਆਏ ਹੀ ਹਾਂ, ਪਰ ਜੇ ਕਿਤੇ ਸਾਨੂੰ ਲੱਗਦਾ ਹੈ ਕਿ ਸਾਨੂੰ ਹੋਰ ਇੱਕ ਕਾਲ ਦੇ ਉੱਪਰ ਜੋ ਹੈ 6 ਮਹੀਨੇ ਦਾ ਸਮਾਨ ਸਾਡੇ ਕੋਲ ਹੋਰ ਪਹੁੰਚ ਜਾਏਗਾ। ਸੋ ਪੂਰੀ ਤਿਆਰੀ ਦੇ ਵਿੱਚ ਹਨ ਕਿਸਾਨ, ਕਿਸਾਨ ਜਥੇਬੰਦੀਆਂ ਤੇ ਨਾਲ ਦੀ ਨਾਲ ਜਿੰਨੇ ਵੀ ਕਿਸਾਨਾਂ ਦੇ ਹੱਕ ਵਿੱਚ ਉੱਥੇ ਲੋਕ ਪਹੁੰਚੇ ਹੋਏ ਹਨ, ਉਹ ਵੀ ਬਿਲਕੁਲ ਜੋ ਹੈ ਪੂਰੀ ਤਿਆਰੀ ਦੇ ਨਾਲ ਹਨ ਕਿ ਅਗਰ ਕੇਂਦਰ ਸਰਕਾਰ ਸਾਡੀ ਗੱਲ ਨਹੀਂ ਸੁਣੇਗੀ ਤਾਂ ਅਸੀਂ ਇਸੇ ਤਰੀਕੇ ਨਾਲ ਸੜਕਾਂ ਦੇ ਉੱਪਰ ਡਟੇ ਰਵਾਂਗੇ। ਤੇ ਇਸ ਦੇ ਨਾਲ ਹੀ ਹੁਣ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਦਿਓ ਇਜਾਜ਼ਤ ਤੇ ਖਬਰਾਂ ਦੇ ਤਾਜ਼ਾ ਅਪਡੇਟਸ ਲਈ ਬਣੇ ਰਹੋ Nirpakh Post ਦੇ ਨਾਲ। ਸਾਡੀ Website www.nirpakhpost.com, ਉੱਥੇ ਵੀ ਤੁਸੀਂ ਤਾਜ਼ਾ ਅਪਡੇਟਸ ਲੈ ਸਕਦੇ ਹੋ। ਧੰਨਵਾਦ।
ਪੰਜਾਬ ਅਤੇ ਪੰਜਾਬੀਅਤ ਨਾਲ ਜੁੜਿਆ ਹਰ ਮੁੱਦਾ, ਹਰ ਖਬਰ ਨਿਰਪੱਖ ਤਰੀਕੇ ਨਾਲ ਤੁਹਾਡੇ ਤੱਕ ਪਹੁੰਚਣ ਦੀ ਕੋਸ਼ਿਸ਼ ਵਿੱਚ ਤੁਸੀਂ ਵੀ ਦੇਵੋ ਸਾਡਾ ਸਾਥ, ਤਾਂ ਹੁਣੇ ਲਾਈਕ ਕਰੋ ਸਾਡਾ Facebook page, subscribe ਕਰੋ YouTube ਤੇ ਅਤੇ ਫੋਲੋ ਕਰੋ Insta ਅਤੇ Twitter ਤੇ। Nirpakh Post, ਖਬਰ ਦੀ ਨਿਰਪੱਖ ਆਵਾਜ਼। ਵਿਜ਼ਿਟ ਕਰੋ www.nirpakhpost।